ਦੀਨ ਦਿਆਲੂ ਕਿਰਪਾਲੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਲੋਕਾਈ ਨੂੰ ਤਾਰਨ ਵਾਸਤੇ ਅਨੇਕਾਂ ਥਾਵਾਂ ਦੇ ਭ੍ਰਮਣ ਕੀਤੇ। ਇਸੇ ਤਰ੍ਹਾਂ ਸਤਿਗੁਰੂ ਜੀ ਆਪਣਾ ਭ੍ਰਮਣ ਕਰਦਿਆਂ ਹੋਇਆਂ ਬਗਦਾਦ ਦੀ ਧਰਤੀ ਤੇ ਗਏ ਨੇ ਤੇ ਜਦੋਂ ਵੀ ਕਿਸੇ ਦੇ ਇਸ ਸੰਸਾਰਕ ਯਾਤਰਾ ਕਰਦਿਆਂ ਅਧਿਆਤਮਿਕ ਨੂੰ ਸੰਬੰਧਿਤ ਕੋਈ ਸਵਾਲ ਹੋਏ ਨੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਟੂਕ ਜਵਾਬ ਦੇ ਕਰਕੇ ਉਹਨਾਂ ਦੀ ਤਸੱਲੀ ਕਰਵਾਈ ਹੈ। ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਭਾਵੇਂ ਸਿੱਧਾਂ ਨਾਲ ਗੋਸ਼ਟ ਹੋਵੇ, ਭਾਵੇਂ ਵੱਡੇ ਵੱਡੇ ਪੀਰਾਂ ਫਕੀਰਾਂ ਰਾਜੇ ਮਹਾਰਾਜਿਆਂ ਨਾਲ ਗੋਸ਼ਟ ਹੋਵੇ, ਇਸੇ ਤਰ੍ਹਾਂ ਦੀ ਇੱਕ ਸਾਖੀ ਦਾਸ ਆਪ ਜੀ ਨਾਲ ਸਾਂਝੀ ਕਰਨ ਲੱਗਾ ਹੈ। ਜਦੋਂ ਸਤਿਗੁਰੂ ਜੀ ਬਗਦਾਦ ਦੀ ਧਰਤੀ ਤੇ ਜਾਂਦੇ ਨੇ, ਇੱਥੇ ਸਤਿਗੁਰੂ ਜੀ ਦਾ ਮਿਲਾਪ ਹੁੰਦਾ ਹੈ ਦਸਤਗੀਰ ਪੀਰ ਦੇ ਨਾਲ, ਜਿਸ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਨੇ ਆਪਣੀਆਂ ਵਾਰਾਂ ਵਿੱਚ ਵੀ ਕੀਤਾ ਹੈ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜਦੋਂ ਹਜ਼ੂਰ ਦਸਤਗੀਰ ਪੀਰ ਦੇ ਕੋਲ ਪਹੁੰਚਦੇ ਨੇ, ਕਿਉਂਕਿ ਇੱਥੇ ਹਜ਼ੂਰ ਨੇ ਇੱਕ ਦਾ ਉਪਦੇਸ਼ ਦਿੱਤਾ ਹੈ, ਹਜ਼ੂਰ ਨੇ ਸੱਚ ਦੀ ਗੱਲ ਕੀਤੀ, ਹੱਕ ਦੀ ਗੱਲ ਕੀਤੀ, ਜਿਹੜੇ ਕਿ ਸਮੇਂ ਦੇ ਹੁਕਮਰਾਨਾਂ ਨੂੰ ਮਨ ਨੂੰ ਭਾਈ ਨਾ। ਜਦੋਂ ਦਸਤਗੀਰ ਪੀਰ ਉੱਥੇ ਹਜ਼ੂਰ ਨੂੰ ਮਿਲਦਾ ਹੈ, ਸਤਿਗੁਰੂ ਜੀ ਨੂੰ ਇੱਥੇ ਮੰਦੇ ਬੋਲ ਵੀ ਬੋਲੇ ਗਏ, ਪੱਥਰ ਵੀ ਮਾਰੇ ਗਏ। ਹਜ਼ੂਰ ਨੇ ਕੁਝ ਨਾ ਕਿਹਾ। ਦਸਤਗੀਰ ਪੀਰ ਨੇ ਆਪਣੀ ਸਭਾ ਦੇ ਵਿੱਚ ਹਜ਼ੂਰ ਨੂੰ ਹਾਜ਼ਰ ਕਰਵਾਇਆ, ਪੇਸ਼ ਕੀਤਾ। ਉਹ ਕਹਿਣ ਲੱਗਾ, ਐ ਹਿੰਦ ਪੀਰ, ਕਿਉਂਕਿ ਉੱਥੋਂ ਦੇ ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹਿੰਦੀ ਪੀਰ ਜਾਂ ਹਿੰਦ ਤੋਂ ਆਏ ਪੀਰ ਦੇ ਨਾਮ ਨਾਲ ਨਵਾਜਦੇ ਸਨ, ਸੰਬੋਧਨ ਕਰਦੇ ਸਨ। ਦਸਤਗੀਰ ਪੀਰ ਕਹਿਣ ਲੱਗਾ, ਐ ਹਿੰਦੀ ਪੀਰ, ਤੈਨੂੰ ਅਸੀਂ ਬੰਦੀ ਬਣਾ ਲਿਆ, ਜੇ ਤੂੰ ਸਾਡੇ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਦੇ ਦੇਵੇਂ ਫਿਰ ਤੈਨੂੰ ਅਸੀਂ ਛੱਡ ਸਕਦੇ ਹਾਂ। ਸਤਿਗੁਰੂ ਕਹਿੰਦੇ, ਕੋਈ ਗੱਲ ਨਹੀਂ, ਜੋ ਜਵਾਬ ਹੋਵੇ ਤੁਹਾਨੂੰ ਦੇ ਦਿਆਂਗੇ। ਦਸਤਗੀਰ ਪੀਰ ਕਹਿਣ ਲੱਗਾ, ਮੇਰੇ ਤਿੰਨ ਸਵਾਲ ਨੇ ਵੀ ਰੱਬ ਤੋਂ ਪਹਿਲਾਂ ਕੀ ਸੀ, ਰੱਬ ਹੈ ਕਿੱਥੇ, ਰੱਬ ਕਰਦਾ ਕੀ ਹੈ? ਇਹ ਤਿੰਨ ਸਵਾਲਾਂ ਦੇ ਮੈਨੂੰ ਜਵਾਬ ਚਾਹੀਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਦਸਤਗੀਰ ਪੀਰ, ਸਵਾਲ ਪੁੱਛ ਲਿਆ ਆਪਣੇ ਤਰੀਕੇ ਨਾਲ, ਸਾਨੂੰ ਪੇਸ਼ ਕੀਤਾ ਆਪਣੇ ਤਰੀਕੇ ਨਾਲ, ਹੁਣ ਜਵਾਬ ਅਸੀਂ ਆਪਣੇ ਤਰੀਕੇ ਨਾਲ ਦਿਆਂਗੇ। ਕਹਿਣ ਲੱਗਾ, ਜੀ ਬਿਲਕੁਲ, ਜਵਾਬ ਚਾਹੀਦਾ। ਹਜ਼ੂਰ ਕਹਿਣ ਲੱਗੇ ਵੀ ਇੱਕ ਥਾਲ ਵਿੱਚ ਕੁਝ ਮੋਤੀ ਮੰਗਾ। ਦਸਤਗੀਰ ਪੀਰ ਦੇ ਮਨ ਅੰਦਰ ਸ਼ੰਕਾ ਪੈਦਾ ਹੋਇਆ ਵੀ ਲੱਗਦਾ ਹਿੰਦੀ ਪੀਰ ਲਾਲਚ ਵਿੱਚ ਆ ਗਿਆ, ਵੀ ਦੂਰੋਂ ਆਇਆ ਹੈ ਤੇ ਲੱਗਦਾ ਇਹਨੂੰ ਮੋਤੀ ਚਾਹੀਦੇ ਨੇ। ਹੁਣ ਪਰ ਸਵਾਲਾਂ ਦੇ ਜਵਾਬ ਚਾਹੀਦੇ ਸਨ। ਉਹਨੇ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਲਿਆ ਕੇ ਨੌਕਰਾਂ ਨੂੰ ਕਿਹਾ ਕਿ ਥਾਲ ਇੱਕ ਮੋਤੀਆਂ ਦਾ ਲਿਆਓ। ਕਹਿਣ ਲੱਗਾ, ਆਹ ਤੁਹਾਡਾ ਥਾਲ ਹਾਜ਼ਰ ਹੈ ਮੋਤੀਆਂ ਦਾ। ਸਤਿਗੁਰੂ ਕਹਿਣ ਲੱਗੇ, ਇਹਦੀ ਗਿਣਤੀ ਸ਼ੁਰੂ ਕਰ। ਜਦੋਂ ਦਸਤਗੀਰ ਪੀਰ ਨੇ ਸਤਿਗੁਰਾਂ ਦੇ ਕਹਿਣ ਤੇ ਗਿਣਤੀ ਸ਼ੁਰੂ ਕੀਤੀ, 1, 2, 3, 4, ਹਜ਼ੂਰ ਨੇ ਬਾਂਹ ਫੜ ਲਈ, ਕਹਿਣ ਲੱਗੇ ਗਲਤ ਹੋ ਗਈ। ਉਹਨੇ ਫਿਰ ਦੁਬਾਰਾ ਗਿਣਤੀ ਸ਼ੁਰੂ ਕੀਤੀ, 1, 2, 3, 4, ਹਜ਼ੂਰ ਨੇ ਫਿਰ ਬਾਂਹ ਫੜ ਲਈ। ਜਦੋਂ 3-4 ਵਾਰ ਇਸ ਤਰ੍ਹਾਂ ਹੋਈ, ਉਹ ਕ੍ਰੋਧ ਵਿੱਚ ਆ ਗਿਆ। ਦਸਤਗੀਰ ਪੀਰ ਕਹਿਣ ਲੱਗਾ, ਹਿੰਦੀ ਪੀਰ, ਹਜੇ ਮੈਂ ਥੋੜਾ ਜਿਹਾ ਅਗਾਂਹ ਵਧਦਾ, ਤੂੰ ਮੈਨੂੰ ਗਲਤ ਕਹਿ ਕੇ ਰੋਕ ਦੇਣਾ, ਹੁਣ ਜਿੱਥੇ ਗਲਤ ਹੋ ਜਾ ਮੈਨੂੰ ਅੱਗੇ ਨਾ ਜਾਣ ਦੇਈਂ, ਉੱਥੇ ਰੋਕ ਦੇਈਂ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਹਾਂ ਦੇ ਵਿੱਚ ਸਿਰ ਹਿਲਾਇਆ ਤੇ ਦਸਤਗੀਰ ਪੀਰ ਨੇ ਗਿਣਤੀ ਸ਼ੁਰੂ ਕੀਤੀ, 1, ਉੱਥੇ ਹਜ਼ੂਰ ਨੇ ਬਾਂਹ ਫੜ ਲਈ। ਜਦੋਂ ਉੱਥੇ ਬਾਂਹ ਫੜ ਲਈ, ਦਸਤਗੀਰ ਪੀਰ ਦਾ ਕ੍ਰੋਧ ਹੋਰ ਉੱਤੇ ਚੜ੍ਹ ਗਿਆ ਤੇ ਕਹਿਣ ਲੱਗਾ, ਐ ਹਿੰਦੀ ਪੀਰ, ਹਾਲੀ ਤਾਂ ਮੈਂ ਇੱਕ ਹੀ ਬੋਲਿਆ ਹਾਂ, ਤੇ ਦੱਸ ਇੱਕ ਦੇ ਵਿੱਚ ਕੀ ਗਲਤੀ ਹੋ ਗਈ? ਕਹਿੰਦੇ ਨਹੀਂ, ਗਲਤੀ ਹੈ। ਦਸਤਗੀਰ ਪੀਰ ਕਹਿਣ ਲੱਗਾ, ਦੱਸ ਇੱਕ ਤੋਂ ਪਹਿਲਾਂ ਹੁਣ ਕੀ ਆਉਂਦਾ ਹੈ? ਤੇ ਸਤਿਗੁਰੂ ਕਹਿੰਦੇ, ਤੇਰਾ ਵੀ ਸਵਾਲ ਇਹੀ ਸੀ ਨਾ ਵੀ ਰੱਬ ਤੋਂ ਪਹਿਲਾਂ ਕੀ ਹੈ, ਜਿਵੇਂ ਇੱਕ ਤੋਂ ਪਹਿਲਾਂ ਕੁਝ ਨਹੀਂ ਤੇ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ ਹੈ। ਦੂਸਰਾ ਸਵਾਲ ਕਹਿਣ ਲੱਗਾ, ਰੱਬ ਰਹਿੰਦਾ ਕਿੱਥੇ ਹੈ? ਕਹਿਣ ਲੱਗੇ ਸਤਿਗੁਰੂ ਮਹਾਰਾਜ ਆਖਣ ਲੱਗੇ, ਦਸਤਗੀਰ ਪੀਰ, ਇੱਕ ਬਾਟਾ, ਇੱਕ ਕੌਲਾ ਦੁੱਧ ਦਾ ਲਿਆ। ਉਹਦੇ ਮਨ ਅੰਦਰ ਖਿਆਲ ਆਇਆ ਵੀ ਲੱਗਦਾ ਕਿਧਰੇ ਭੁੱਖ ਲੱਗੀ ਹੋਵੇਗੀ, ਹਿੰਦੁਸਤਾਨ ਤੋਂ ਆਏ ਨੇ, ਦੂਰੋਂ ਆਏ ਨੇ। ਕੌਲਾ ਦੁੱਧ ਦਾ ਮੰਗਾ ਲਿਆ। ਜਦੋਂ ਹਜ਼ੂਰ ਨੇ ਕੌਲੇ ਵੱਲ ਵੇਖਿਆ ਤੇ ਸਾਹਿਬ ਕਹਿਣ ਲੱਗੇ ਵੀ ਇਸ ਦੁੱਧ ਵਿੱਚ ਕੁਝ ਹੈ। ਦਸਤਗੀਰ ਪੀਰ ਦੇ ਮਨ ਅੰਦਰ ਸ਼ੰਕਾ ਪੈਦਾ ਹੋ ਗਈ ਵੀ ਲੱਗਦਾ ਕਿਧਰੇ ਅਹਿਲਕਾਰਾਂ ਨੇ, ਨੌਕਰਾਂ ਨੇ ਕੋਈ ਦੁੱਧ ਵਿੱਚ ਪਾ ਤਾਂ ਨਹੀਂ ਦਿੱਤਾ, ਵੀ ਇਹ ਫਕੀਰ ਮੈਨੂੰ ਕਰਾਮਾਤੀ ਜਾਪਦਾ ਹੈ, ਅਜ਼ਮਤਾਂ ਦਾ ਮਾਲਕ ਜਾਪਦਾ ਹੈ, ਵੀ ਕਿਧਰੇ ਇਹਨੂੰ ਪਤਾ ਲੱਗ ਗਿਆ ਹੋਵੇ। ਤੇ ਜਦੋਂ ਦਸਤਗੀਰ ਪੀਰ ਨੇ ਦੁੱਧ ਵੱਲ ਵੇਖਿਆ, ਉਹ ਕਹਿਣ ਲੱਗਾ, ਹਿੰਦੀ ਪੀਰ, ਕੁਝ ਵੀ ਨਹੀਂ ਇਹਦੇ ਵਿੱਚ। ਸਤਿਗੁਰੂ ਕਹਿੰਦਾ, ਨਹੀਂ, ਕੁਝ ਹੈ। ਉਹ ਕਹਿੰਦਾ, ਨਹੀਂ, ਕੁਝ ਨਹੀਂ। ਸਾਹਿਬ ਕਹਿੰਦਾ, ਨਹੀਂ, ਕੁਝ ਹੈ, ਕਿ ਤੁਸੀਂ ਦੱਸੋ ਕੀ ਹੈ? ਤੇ ਸਾਹਿਬ ਕਹਿਣ ਲੱਗੇ, ਦਸਤਗੀਰ ਪੀਰ, ਇਹਦੇ ਵਿੱਚ ਘਿਓ ਹੈ। ਕਹਿੰਦੇ ਜੀ ਘਿਓ ਉਹ ਕਿਵੇਂ? ਕਹਿੰਦੇ ਹਾਂ, ਦਿਸ ਨਹੀਂ ਰਿਹਾ। ਸਾਹਿਬ ਕਹਿੰਦੇ, ਦਸਤਗੀਰ ਪੀਰ, ਇਸ ਦੁੱਧ ਨੂੰ ਪਹਿਲਾਂ ਜਾਗ ਲਾਉਣੀ ਪੈਣੀ, ਦਹੀਂ ਬਣੇਗਾ, ਦਹੀਂ ਨੂੰ ਰਿੜਕਣਾ ਪੈਣਾ, ਮੱਖਣ ਬਣੇਗਾ, ਮੱਖਣ ਨੂੰ ਗਰਮ ਕਰਾਂਗੇ, ਘਿਓ ਪ੍ਰਾਪਤ ਹੋਵੇਗਾ। ਪਰ ਸਰੋਤ ਤਾਂ ਦੁੱਧ ਹੀ ਹੈ ਨਾ, ਦੁੱਧ ਤੋਂ ਹੀ ਘਿਓ ਮਿਲਣਾ ਹੈ, ਇਹਦੇ ਵਿੱਚ ਹੀ ਸਮਾਇਆ ਹੋਇਆ ਹੈ। ਰੱਬ ਇਸ ਸਾਰੇ ਸੰਸਾਰ ਵਿੱਚ ਹਿਰਦੇ ਵਿੱਚ ਵਿਆਪਕ ਹੈ, ਪਰ ਜਦੋਂ ਨਾਮ ਜਪਾਂਗੇ, ਭਜਨ ਬੰਦਗੀ ਕਰਾਂਗੇ, ਉਹ ਆਪਣੇ ਆਪ ਅੰਦਰ ਅੰਦਰ ਆਤਮਿਕ ਪ੍ਰਗਟ ਹੋ ਜਾਏਗਾ। ਇਹ ਤੇਰੇ ਦੂਸਰੇ ਸਵਾਲ ਦਾ ਜਵਾਬ ਹੈ। ਤੀਸਰਾ ਸਵਾਲ, ਰੱਬ ਕਰਦਾ ਕੀ? ਤੇ ਸਾਹਿਬ ਕਹਿਣ ਲੱਗੇ, ਦਸਤਗੀਰ ਪੀਰ, ਤੇਰੇ ਮਨ ਅੰਦਰ ਸਵਾਲ ਨੇ, ਦੋਵਾਂ ਸਵਾਲਾਂ ਦਾ ਜਵਾਬ ਅਸੀਂ ਦਿੱਤੇ, ਤੀਸਰੇ ਦਾ ਵੀ ਦਵਾਂਗੇ, ਪਰ ਆਪਣੇ ਤਰੀਕੇ ਦੇ ਨਾਲ।
ਜੀ ਸੱਤ ਬਚਨ। ਸਾਹਿਬ ਕਹਿੰਦੇ, ਇਉਂ ਕਰ, ਜਿਸ ਆਸਣ ਤੇ ਤੂੰ ਬੈਠਾ ਹੈ ਉੱਥੇ ਸਾਨੂੰ ਬਹਿਣ ਦੇ ਤੇ ਆਪ ਥੱਲੇ ਉਤਰ। ਹੁਣ ਦੋ ਸਵਾਲਾਂ ਦੇ ਜਵਾਬ ਸਾਧ ਸੰਗਤ ਜਦੋਂ ਗੁਰੂ ਨਾਨਕ ਸਾਹਿਬ ਨੇ ਦਿੱਤੇ ਤੇ ਬਿਲਕੁਲ ਨੇੜੇ ਹੋ ਗਏ ਤਸੱਲੀ ਹੋਣ ਦੇ, ਕਿਉਂਕਿ ਸਤਿਗੁਰੂ ਜੀ ਕੋਈ ਦੁਨਿਆਵੀ ਵਿਦਵਾਨ ਨਹੀਂ ਨਾ ਵੀ ਕੁਝ ਅੱਖਰ ਪੜ੍ਹੇ ਤੇ ਕੁਝ ਅੱਖਰਾਂ ਨਾਲ ਗੱਲ ਕਰ ਲਈ ਜਿਹੜੀ ਬਿਲਕੁਲ ਸਿਰੇ ਵੀ ਨਾ ਲੱਗੀ ਹੋਵੇ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਤਾਂ ਆਪ ਪਰਮੇਸ਼ਵਰ ਨੇ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਅਰਜਨ ਸਾਹਿਬ ਕਹਿੰਦੇ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇਕ ਨਾਮ ਧਰਮ ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਪਾਰ ਬ੍ਰਹਮ ਪਰਮੇਸ਼ਵਰ ਦਾ ਸਵਰੂਪ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ। ਤੇ ਹਜ਼ੂਰ ਜਦੋਂ ਦਸਤਗੀਰ ਪੀਰ ਥੱਲੇ ਉਤਰਿਆ, ਸੱਚੇ ਪਾਤਸ਼ਾਹ ਮਹਾਰਾਜ ਜੀ ਉਹਦੇ ਆਸਣ ਤੇ ਬਹਿ ਗਏ, ਤਖਤ ਤੇ ਬੈਠ ਗਏ। ਬੈਠਿਆਂ ਬੈਠਿਆਂ ਸਤਿਗੁਰੂ ਜੀ ਨੇ ਅੱਖਾਂ ਬੰਦ ਕਰ ਲਈਆਂ। ਉਹ ਬੜਾ ਚਿਰ ਵੇਖਦਾ ਰਿਹਾ ਵੀ ਹੁਣ ਇਹ ਫਕੀਰ ਜਵਾਬ ਦਿੰਦਾ ਹੈ, ਹੁਣ ਜਵਾਬ ਦਿੰਦਾ ਹੈ, ਪਰ ਨਹੀਂ, ਸਤਿਗੁਰੂ ਜੀ ਅੱਖਾਂ ਬੰਦ ਕਰਕੇ ਅਡੋਲ ਸਮਾਧੀ ਵਿੱਚ ਬੈਠ ਗਏ। ਤੇ ਜਦੋਂ ਸਤਿਗੁਰੂ ਜੀ ਬੈਠ ਗਏ, ਦਸਤਗੀਰ ਪੀਰ ਫਿਰ ਕ੍ਰੋਧ ਵਿੱਚ ਆ ਕੇ ਕਹਿਣ ਲੱਗਾ, ਹਿੰਦੀ ਪੀਰ, ਮੈਂ ਜਵਾਬ ਉਡੀਕ ਰਿਹਾ, ਤੂੰ ਅੱਖਾਂ ਬੰਦ ਕਰਕੇ ਬਹਿ ਗਿਆ। ਤੇ ਜਦੋਂ ਸਤਿਗੁਰੂ ਜੀ ਨੇ ਅੱਖਾਂ ਖੋਲੀਆਂ, ਮੁਸਕਰਾਉਣ ਲੱਗ ਪਏ। ਦਸਤਗੀਰ ਪੀਰ ਕਹਿੰਦਾ, ਮੇਰੇ ਸਵਾਲ ਦਾ ਜਵਾਬ ਨਹੀਂ, ਤੂੰ ਮੁਸਕਰਾ ਰਿਹਾ ਹੈ, ਮੈਂ ਆਪਣੇ ਸਵਾਲ ਦਾ ਜਵਾਬ ਉਡੀਕ ਰਿਹਾ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਦਸਤਗੀਰ ਪੀਰ, ਇਹੀ ਤਾਂ ਤੇਰੇ ਸਵਾਲ ਦਾ ਜਵਾਬ ਹੈ ਕਿ ਰੱਬ ਬਸ ਇਹੀ ਕਰਦਾ ਹੈ, ਤੇਰੇ ਵਰਗੇ ਨੂੰ ਤਖਤਾਂ ਤੋਂ ਲਾਹ ਦਿੰਦਾ ਹੈ ਤੇ ਮੇਰੇ ਵਰਗੇ ਨੂੰ ਤਖਤਾਂ ਉੱਪਰ ਬਿਠਾ ਦਿੰਦਾ ਹੈ। ਜਦੋਂ ਐਸੇ ਤਸੱਲੀ ਬਖਸ਼ ਜਵਾਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਸਤਗੀਰ ਪੀਰ ਨੂੰ ਦਿੱਤੇ ਤੇ ਦਸਤਗੀਰ ਪੀਰ ਵੀ ਸਤਿਗੁਰੂ ਮਹਾਰਾਜ ਦਾ ਮੁਰੀਦ ਬਣ ਗਿਆ। ਇਹਨਾਂ ਸਾਖੀਆਂ ਤੋਂ ਭਾਵ ਇਹ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿੰਨੇ ਅਜ਼ਮਤਾਂ ਦੇ ਮਾਲਕ ਨੇ, ਸਤਿਗੁਰੂ ਜੀ ਕਿੰਨੇ ਕਰਾਮਾਤਾਂ ਦੇ ਮਾਲਕ ਨੇ। ਤੇ ਜਦੋਂ ਕਿਸੇ ਨੂੰ ਹਜ਼ੂਰ ਨੇ ਜਵਾਬ ਦਿੱਤਾ ਹੈ ਤੇ ਅੰਦਰ ਆਤਮਾ ਦੀ ਤਸੱਲੀ ਕਰਵਾ ਦਿੱਤੀ ਹੈ, ਉਹਨੂੰ ਪਰਮੇਸ਼ਵਰ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਕੇ ਰੱਖ ਦਿੱਤਾ।